ਪਿਆਰੇ ਦੋਸਤੋ, ਮੈਂ ਅੱਜ ਇੱਕ ਜਿਹੜੀ ਵੀਡੀਓ ਵਿਖਾਉਣ ਜਾ ਰਿਹਾ ਤੁਹਾਨੂੰ ਵੀ ਜਿੰਨੀ ਵੀ ਨੌਜਵਾਨ ਪੀੜ੍ਹੀ ਆ ਤੇ ਜਾਂ ਆਮ ਹੱਥ ਦੀ ਕਮਾਈ ਕਰਨ ਵਾਲੇ ਲੋਕ ਆ, ਉਹ ਬਹੁਤ ਵਧੀਆ ਕਿੱਤੇ ਨਾਲ ਜੁੜੇ ਆ, ਯਾਨੀ ਕਿ ਬੱਕਰੀ ਪਾਲਣ ਦਾ ਜਿੰਨੇ ਵੀ ਕੰਮ ਕਰਦੇ ਆ। ਇਹਦੇ ਨਾਲ ਇਹ ਚੀਜ਼ ਆ ਵੀ ਇੱਕ ਤਾਂ ਬੰਦਾ ਜਿਹੜਾ ਉਹ ਆਪਣੇ ਆਪ ਨੂੰ ਵਿਹਲਾ ਨਹੀਂ ਮਹਿਸੂਸ ਕਰਦਾ ਤੇ ਨਸ਼ਿਆਂ ਵਿਸ਼ਿਆਂ ਵੱਲੋਂ ਜਿਹੜਾ ਉਹ ਕਾਫੀ ਰੁਚੀ ਘੱਟ ਰੱਖਦਾ। ਫਿਰ ਦੂਜੀ ਗੱਲ ਇਹ ਹੈਗੀ ਆ ਵੀ ਇਹ ਜਿਵੇਂ ਦੁਧਾਰੂ ਪਸ਼ੂਆਂ ਨੂੰ ਪਾਲਣ 'ਤੇ ਵੱਧ ਖਰਚਾ ਆਉਂਦਾ, ਵੱਧ ਮਿਹਨਤ ਕਰਨੀ ਪੈਂਦੀ ਆ। ਜਿਹੜਾ ਇਹ ਮਾਲ ਆ ਜਿਹੜਾ ਇਹ ਬਿਲਕੁਲ ਘੱਟ ਖਰਚੇ 'ਤੇ ਅਤੇ ਘੱਟ ਮਿਹਨਤ ਨਾਲ ਜਿਹੜਾ ਉਹ ਪੂਰਾ ਮੁਨਾਫਾ ਦੇਣ ਵਾਲੀ ਚੀਜ਼ ਹੈਗੀ ਆ। ਤੇ ਇੱਥੇ ਅਸੀਂ ਅੱਜ ਇੱਕ ਪਿੱਪਲ ਸਿੰਘ ਖਾਲਸਾ ਦੇ ਫਾਰਮ 'ਤੇ ਪਹੁੰਚੇ ਹਾਂ, ਜਿੱਥੇ ਕਿ ਇਹਨਾਂ ਤੋਂ ਥੋੜ੍ਹੀ ਹੋਰ ਜਾਣਕਾਰੀ ਲਵਾਂਗੇ, ਜਿਹੜੀ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ। ਬਾਬਾ ਜੀ, ਕੀ ਨਾਮ ਕੀ ਤੁਹਾਡਾ?
ਪਿੱਪਲ ਸਿੰਘ ਜੀ।
ਅੱਛਾ, ਆਹ ਹੁਣ ਜਿਹੜਾ ਤੁਸੀਂ ਬੱਕਰੀ ਪਾਲਣ ਦਾ ਕੰਮ ਕਰਦੇ, ਕਦੋਂ ਤੋਂ ਲੈ ਕੇ ਕਰਦੇ ਆ ਜੀ?
ਇਹ 2 ਸਾਲ ਹੋ ਗਏ ਜੀ।
ਤੇ ਕੀ ਲੱਗਿਆ ਫਿਰ ਤੁਸੀਂ ਹੋਰ ਜਿਵੇਂ ਦੁਧਾਰੂ ਪਸ਼ੂ ਆ, ਮੱਝਾਂ, ਗਾਵਾਂ ਏ, ਉਹ ਪਾਲਣ ਦੀ ਬਜਾਏ ਇਹਨਾਂ ਨੂੰ ਕਿਉਂ ਪਹਿਲ ਦਿੱਤੀ ਹੈ?
ਇਹਨਾਂ ਦਾ ਜੀ ਜਾਂ ਇੱਕ ਤਾਂ ਵੀ 2 ਘੰਟੇ ਓਹਲੇ, 2 ਘੰਟੇ ਓਹਲੇ ਸੰਭਾਲ ਲਓ। ਤੇ ਜਾਂ ਘਰੇ ਥੋੜ੍ਹਾ ਘਣਾ ਦਾਣਾ ਪਾ ਦਿਓ, ਚੰਗੀ ਗੱਲ ਆ। ਇਹ ਸੌਖਾ ਥੋੜ੍ਹਾ ਜਿਹਾ ਕੰਮ ਲੱਗਦਾ।
ਸੌਖਾ। ਤੇ ਇਹਨਾਂ ਦੀਆਂ ਕੋਈ ਨਸਲਾਂ ਨੁਸਲਾਂ ਵੀ ਹੁੰਦੀਆਂ ਏ ਜਾਂ ਇਹ ਕੋਈ ਵੈਸੇ ਹੀ ਮਾਲ ਹੁੰਦਾ ਇਹ?
ਇਹ ਬੀਟਲ ਨਸਲ ਚ ਆ ਜੀ, ਜਿਹੜਾ ਰੰਗ ਵੀ ਕਾਲਾ ਹੋਵੇ ਚੰਗੀ, ਜਾਂ ਬਰੀਡਰ ਤੇ ਕੰਮ ਕਰੀਏ ਤੇ ਚੰਗੀ ਗੱਲ ਆ। ਤੇ ਜੇ ਆਪਾਂ ਦੇਸੀ ਕਰਦੇ ਆ, ਦੇਸੀ ਵਿਕਣਾ 6-7 ਹਜ਼ਾਰ ਦਾ ਬੱਚਾ, ਇਹ ਵਿਕਣਾ 15-16 ਹਜ਼ਾਰ ਦਾ ਬੱਚਾ।
ਅੱਛਾ, ਜੇ ਆਪਾਂ ਹੋਰ ਜਾਣਕਾਰੀ ਅੱਗੇ ਵਧਾਉਣ ਵਾਸਤੇ, ਜਾਣੀ ਆ ਜਿਵੇਂ ਤੁਸੀਂ ਇੱਕ ਰੱਖਿਆ ਹੋਇਆ ਹੈ।
ਇਹ ਬਰੀਡਰ ਆ ਜੀ, ਹੈਦਰਾਬਾਦੀ ਆ ਬਰੀਡਰ।
ਅੱਛਾ, ਇਹ ਕੀ ਆ, ਇਹ ਕਿਹੜਾ, ਦੁਬਾਰੀ ਬੋਲਿਓ ਜੀ।
ਇਹ ਹੈਦਰਾਬਾਦੀ ਬੀਟਲ ਚ ਆ ਜਾਂਦਾ ਜੀ।
ਅੱਛਾ।
ਤੇ ਗੁਲਾਬੀ ਚਮੜੀ।
ਅੱਛਾ, ਇਹ ਫਿਰ ਜਿਹੜਾ ਮਾਲ ਦੇ ਵਿੱਚ ਤੁਸੀਂ ਇੱਕ ਜਿਵੇਂ ਪਹਿਲਾਂ ਰੱਖਦੇ ਹੁੰਦੇ ਸੀ ਸਾਹਣ ਦੇ ਤੌਰ ਤੇ ਕਿ ਅੱਛਾ, ਇੱਕ ਸ਼ੋਅ ਆਏ।
ਸਾਹਣ ਦੇ ਤੌਰ ਤੇ ਰੱਖਿਆ ਜੀ। ਹਾਂ, ਸ਼ੋਅ ਰੱਖੀ ਵੀ ਜੇ ਬੱਚੇ ਗਾਂਹ ਚੰਗੇ ਆਉਣਗੇ।
ਜੇਕਰ ਮੰਨ ਲਓ ਜ਼ਰੂਰਤ ਨਾ ਹੀ ਪਵੇ, ਸੇਲ ਨਾ ਹੋਵੇ, ਜੇਕਰ ਹੁੰਦਾ ਹੈ ਤਾਂ ਅੱਜ ਕੀ ਕੀਮਤ ਹੋਊਗੀ ਇਸ?
ਅੱਜ ਇਹਦੀ 35,000 ਹੈ ਜੀ ਕੀਮਤ।
35,000 ਹੈ।
ਹਾਂਜੀ।
ਅੱਛਾ।
ਦੇਣ ਲੈਣ ਵਾਲੀ ਗੱਲ ਆ ਦੂਜਾ।
ਕਈ ਤੇ ਮੁੱਲ ਕਰਦੇ ਆ, 60-60 ਹਜ਼ਾਰ ਮੁੱਲ ਕਰ ਲੈਂਦੇ ਆ। ਇਹ ਉਹ ਗੱਲ ਹੈ ਨਹੀਂ ਗੀ ਵੀ ਜਿੱਥੇ ਵੀ ਦੇਣਾ ਜਾਂ ਹੁੰਦਾ ਚੀਜ਼ ਦੇਣੀ ਹੁੰਦੀ।
ਇਸ ਵੇਲੇ ਕਿੰਨਾ ਮਾਲ ਆ ਤੁਹਾਡੇ ਕੋਲੇ ਜਿਹੜਾ ਹੈ?
ਇਹ 35 ਨਗ ਆ ਜੀ।
35 ਜਿਹੜੇ ਹੈਗੇ ਆ ਜੀ, ਉਹ ਤੁਸੀਂ ਸੰਭਾਲ ਰਹੇ ਹੋ, ਹੈਂ?
ਹਾਂਜੀ।
ਫਿਰ ਇਹਨਾਂ ਦਾ ਦੁੱਧ ਦੁੱਧ ਵੀ ਕੰਮ ਆਉਂਦਾ ਕਾਫੀ, ਉਹ ਵੀ ਘਰੇ ਵਰਤੋਂ ਚ ਆਉਂਦਾ?
ਜਿਹੜੇ ਸਿੱਲ ਸੁੱਲ ਘਟਦੇ ਆ, ਉਹ ਲੈ ਜਾਂਦੇ ਆ। ਅੱਛਾ। ਤੇ ਦੂਜਾ ਊਂ ਚੋਈ ਦਾ ਨਹੀਂ, ਬੱਚਿਆਂ ਨੂੰ ਪਿਆਈ ਦਾ, ਦੋ ਦੋ ਬੱਚੇ ਆ ਸਾਰੀਆਂ ਦੇ। ਤੇ ਬੱਚਿਆਂ ਨੂੰ ਪਿਆਈ ਦਾ ਦੁੱਧ।
ਅੱਛਾ।
ਤੇ ਜਾਂ ਫਿਰ ਬੱਚੇ ਥੋੜ੍ਹੇ ਜਿਹੇ ਘੱਟ ਪਲਦੇ ਆ।
ਤੇ ਫਿਰ ਹੋਰ ਜਿਹੜੇ ਆ ਵਿਹਲੇ ਫਿਰਦੇ, ਨਸ਼ੇ ਕਰਦੇ ਆ, ਇਹਨਾਂ ਨੂੰ ਕੋਈ ਸੁਝਾਅ ਨਹੀਂ ਦਿੰਦੇ?
ਉਹ ਤਾਂ ਜੀ ਗਲਤ ਆ, ਜਿਵੇਂ ਹੁਣ ਇਹ ਤਾਂ ਘਰੇ ਵੀ ਦੋ ਬੱਕਰੀਆਂ ਰੱਖ ਸਕਦੇ ਆ, ਜੇ ਆਪਣੇ ਕੋਲ ਥੋੜ੍ਹਾ ਥਾਂ ਜਾਂ ਬਰਬਰੀ ਰੱਖ ਸਕਦੇ ਆ ਬੱਕਰੀ। ਵੀ ਬਰਬਰੀਆਂ ਦੋ ਪਾਲ ਲਓ, ਤਿੰਨ ਪਾਲ ਲਓ, ਉਹ ਚੰਗੀ ਗੱਲ ਆ।
ਅੱਛਾ।
ਤੇ ਬੁੜੀਆਂ ਵੀ ਪਾਲ ਸਕਦੀਆਂ, ਜਿਵੇਂ ਆਪਣੇ ਘਰ ਦੀ ਔਰਤ ਆ, ਦੋ ਤਿੰਨ ਬੱਕਰੀਆਂ ਪਾਲ ਸਕਦੀ ਆ, ਰੋਟੀ ਚਾਰਤੀ, ਕੁਛ ਸਮਾਨ ਘਰੇ ਹੁੰਦਾ ਹੀ ਆ, ਇਹ ਸਮਾਨ ਚਾਰ ਸਕਦੇ ਆ।
ਠੀਕ।
ਇਹ ਛੋਟੇ ਨਗ ਤੇ ਪਾਲਣੇ ਸੌਖੇ ਆ।
ਠੀਕ।
ਸਭ ਤੂੜੀ ਤਾੜੀ ਖਾ ਲੈਂਦੀਆਂ, ਦਾਣਾ ਖਾ ਲੈਂਦੀਆਂ।
ਇਹ ਸਮੂਹ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ
ਜਿਹੜੀ ਬੀਟਲ ਨਸਲ ਹੈ, ਥੋੜ੍ਹਾ ਜਿਹਾ ਵੀ ਖੁੱਲ੍ਹੇਪਣ ਚ ਰਹਿ ਕੇ ਖੁਸ਼ ਆ।
ਆਹ ਜਿਹੜੀ ਆ, ਠੀਕ ਹੈ।
ਉਹ ਬੱਚੇ ਨਹੀਂ ਖਿੱਚ ਲਾ ਮਾੜੀ ਜਿਹੜੇ।
ਆਹ ਦੇਖੋ ਜੀ, ਉਹ ਜਿਹੜੇ ਜਾਨਵਰ ਦੀ ਆਪਾਂ ਗੱਲ ਕਰਦੇ ਸੀ, ਉਸ ਬੱਚੇ ਦੀ ਨਸਲ ਚੋਂ ਚਿੱਟੇ ਰੰਗ ਦੇ ਬੱਚੇ ਜਿਹੜੇ ਆ ਵਿਖਾ ਰਹੇ। ਇਹ ਨਸਲ ਬਦਲਣ ਵਾਸਤੇ ਯਾਨੀ ਕਿ ਇੱਕ ਪਸ਼ੂ ਵਿੱਚ ਰੱਖਿਆ ਹੋਇਆ।
ਸੀ ਤਾਂ ਕਰਕੇ ਬੱਚੇ ਹੈਦਰਾਬਾਦੀ ਆ ਗਏ।
ਇਹ ਨਸਲ ਜਿਹੜੀ ਆ ਚੇਂਜ ਹੋ ਰਹੀ ਆ। ਜਿਵੇਂ ਜਿਵੇਂ ਲੋਕਾਂ ਦੀ ਰੁਚੀ ਵੱਧਦੀ ਆ, ਉਵੇਂ ਉਵੇਂ ਇਸ ਮਾਲ ਦੇ ਵਿੱਚ ਜ਼ਿਆਦਾ ਡੂੰਘਾਈ 'ਚ ਜਾ ਕੇ ਮੁਨਾਫਾ ਵੱਧ ਦੇਣ ਵਾਲੇ ਜਾਨਵਰਾਂ ਦੀ ਹੀ, ਜਿਹੜੇ ਪਾਲਤੂ ਹੈਗੇ ਆ, ਇਹਨਾਂ ਨੂੰ ਪਾਲਣ ਵਾਲੇ ਲੋਕ ਆ, ਉਹ ਧਿਆਨ ਨਾਲ ਇਹਨਾਂ ਦੀ ਸੇਵਾ ਸੰਭਾਲ ਕਰਦੇ ਆ ਜੀ।